ਹਾਂਜੀ, ਆਪਣੇ ਕੋਲ ਕਾਟਨ ਦੇ ਮੈਚਿੰਗ ਸੂਟ ਰਹਿਣਗੇ, ਫੁੱਲ ਸਾਈਜ਼ ਦਾ ਦੁਪੱਟਾ ਰਹੂਗਾ। ਸ਼ਰਟ ਰਹੇਗੀ 170 ਵੱਡੇ ਪਣੇ ਦੀ ਪ੍ਰਿੰਟਡ, ਬਾਟਮ ਇਸ ਦੇ ਨਾਲ ਰਹੇਗੀ 2 ਮੀਟਰ ਦੀ ਪਲੇਨ, 2 ਮੀਟਰ ਦੀ ਵੱਡੇ ਪਣੇ ਦੀ, ਨਾਲ ਫੁੱਲ ਸਾਈਜ਼ ਦਾ ਸੁਪਰ ਨੈਟ ਦੁਪੱਟਾ ਮਿਲੇਗਾ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਰਹੇਗਾ 599, ਫ੍ਰੀ ਸ਼ਿਪਿੰਗ 'ਚ ਤੁਸੀਂ ਸੂਟ ਬਾਈ ਕਰ ਸਕਦੇ ਹੋ। ਲਿਮਟਿਡ ਸਟਾਕ ਆ, ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਇਹ ਸੂਟ ਆਪਣੇ ਕੋਲ ਰਹਿਣਗੇ ਜੀ ਦੁਪੱਟਾ ਸੂਟ ਕਾਟਨ ਦੇ, ਕਾਟਨ ਦੀ ਨਾਲ ਬਾਟਮ ਰਹੇਗੀ। ਫੈਬਰਿਕ ਬਹੁਤ ਹੀ ਸੋਹਣਾ ਗਾ, ਪ੍ਰਿੰਟਡ ਇਸ ਦੇ ਨਾਲ ਸ਼ਰਟ ਰਹੇਗਾ, 2.5 ਮੀਟਰ ਸ਼ਰਟ ਰਹੇਗੀ, ਬਾਟਮ ਦਾ ਫੈਬਰਿਕ ਵੀ 2.5 ਮੀਟਰ ਰਹੇਗਾ, ਦੁਪੱਟਾ ਵੀ 2.5 ਮੀਟਰ ਰਹੇਗਾ। ਸ਼ਰਟ ਪ੍ਰਿੰਟਡ ਹੈ, ਬਾਟਮ ਇਸ ਦੇ ਨਾਲ ਪਲੇਨ ਰਹੇਗੀ। ਬਹੁਤ ਸੋਹਣੇ ਸੂਟ ਰੈਡੀ ਹੋਏ ਨੇ, 1500 ਦੇ ਵਿੱਚ ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। ਨੈਕਸਟ ਇਹ ਵੀ ਆਪਣੇ ਕੋਲ ਦੁਪੱਟਾ ਸੂਟ ਨੇ, ਕਾਟਨ ਦਾ ਫੈਬਰਿਕ ਰਹੇਗਾ ਔਰਗੰਡੀ ਕਾਟਨ ਸੌਫਟ ਫੈਬਰਿਕ ਹੈ, ਸਟੱਫ ਬਹੁਤ ਹੀ ਵਧੀਆ। ਸ਼ਰਟ 2.5 ਮੀਟਰ, ਦੁਪੱਟਾ ਵੀ 2.5 ਮੀਟਰ, ਬਾਟਮ ਵੀ ਇਸ ਦੇ ਨਾਲ 2.5 ਮੀਟਰ ਰਹੇਗੀ। 1650 ਵਿੱਚ ਤੁਸੀਂ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਮੇਰਾ WhatsApp number screen ਤੇ ਮੈਂਸ਼ਨ ਆ, ਤੁਸੀਂ ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ, ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ ਇਹ ਵਾਲੇ ਸੂਟ ਰਹਿਣਗੇ ਜੀ ਆਪਣੇ ਕੋਲ ਮਲਟੀ ਦੁਪੱਟਾ ਔਰਗੰਡੀ ਕਾਟਨ ਵਿਦ ਕਾਟਨ ਫੈਬਰਿਕ ਆ, ਬਹੁਤ ਵਧੀਆ ਫੈਬਰਿਕ ਰਹੇਗਾ। 2.5 ਮੀਟਰ ਸ਼ਰਟ, 2.5 ਮੀਟਰ ਦੁਪੱਟਾ, ਬਾਟਮ ਵੀ 2.5 ਮੀਟਰ। ਇਹਨਾਂ ਦਾ ਪ੍ਰਾਈਸ ਰਹੇਗਾ 1599। ਇਹ ਵੀ ਤੁਸੀਂ ਘਰ ਬੈਠੇ 1599 ਦੇ ਵਿੱਚ ਸੂਟ ਬਾਈ ਕਰ ਸਕਦੇ ਹੋ ਸਕਰੀਨਸ਼ਾਟ ਸੈਂਡ ਕਰਕੇ। ਨੈਕਸਟ ਹੈ ਆਪਣੇ ਕੋਲ ਬੀਬਾ cotton digital print all over suit ਰਹੇਗਾ, 3.5 ਮੀਟਰ ਵੱਡੇ ਪਣੇ ਦਾ, ਫਰੰਟ ਤੇ ਲੈਸ ਦਾ ਵਰਕ ਹੋਇਆ, ਨਾਲ ਦੁਪੱਟਾ ਮਿਲੇਗਾ ਸ਼ਿਫੋਨ ਦਾ ਫੋਰ ਸਾਈਡ ਲੈਸ ਵਾਲਾ ਡਿਜ਼ਾਈਨਰ ਦੁਪੱਟਾ ਔਰ ਸੂਟ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਕੀਤਾ ਹੋਇਆ ਲੈਸਾਂ ਦੇ ਨਾਲ। ਪ੍ਰਾਈਸ ਰਹੇਗਾ 750, ਫ੍ਰੀ ਸ਼ਿਪਿੰਗ 'ਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ, ਇਹਨਾਂ ਦਾ ਵੀ ਆਰਡਰ ਪਲੇਸ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਆਪਣੇ ਕੋਲ ਮਸਲੀਨ ਜੈਕਾਰਡ, ਆਪਣੇ ਕੋਲ 175 ਵੱਡੇ ਪਣੇ ਦੀ ਸ਼ਰਟ ਰਹੇਗੀ, ਵਿਦ ਸੈਲਫ ਬੇਸ ਰਹੇਗਾ, ਬਾਟਮ 2.5 ਮੀਟਰ, 599। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਵੀ ਬਾਈ ਕਰ ਸਕਦੇ ਹੋ। ਨੈਕਸਟ ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ 2.5 ਮੀਟਰ, ਵਰਕ ਹੋਇਆ ਫਰੰਟ ਤੇ, ਬਾਟਮ ਵੀ ਇਸ ਦੇ ਨਾਲ ਕੰਟਰਾਸਟ ਮਿਲੇਗੀ, ਦੁਪੱਟਾ ਚਨੌਨ ਦਾ ਵਰਕ ਵਾਲਾ, 1990, ਫ੍ਰੀ ਸ਼ਿਪਿੰਗ। ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਆਪਣੇ ਕੋਲ ਕੈਮਰਿਕ ਕਾਟਨ ਦੇ, 2.5 ਮੀਟਰ ਸ਼ਰਟ, ਬਾਟਮ 2.5 ਮੀਟਰ, ਕਾਟਨ ਦਾ ਮਲਮਲ ਦੁਪੱਟਾ, 999। ਇਹ ਵੀ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਖੀਨ ਖਾਬ ਸ਼ਰਟ ਰਹੇਗੀ, ਵਿਦ ਮਸਲੀਨ ਦੀ ਬਾਟਮ ਰਹੇਗੀ, 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਮਿਲੇਗੀ। ਮੈਚਿੰਗ ਸੂਟ ਨੇ, ਵਿਦਆਊਟ ਦੁਪੱਟਾ ਸੂਟ ਰਹਿਣਗੇ, ਬ੍ਰਾਂਡਡ ਫੈਬਰਿਕ ਆ, 1150 ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ ਸਕਰੀਨਸ਼ਾਟ ਸੈਂਡ ਕਰਕੇ। ਡੇਲੀ ਤੁਸੀਂ ਆਪਣੇ ਸੂਟਾਂ ਦੀ ਕਲੈਕਸ਼ਨ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।